ਫਿਲੌਰ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਮਹਿਲਾ ਦੀ ਦਰਦਨਾਕ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਪਹਿਚਾਣ ਸੰਤੋਸ਼ ਕੁਮਾਰ ਪਤਨੀ ਹਰਵੰਸ ਸਿੰਘ ਵਜੋਂ ਹੋਈ ਹੈ, ਜੋ ਕਿ ਸ਼ਿਮਲਾਪੁਰੀ ਲੁਧਿਆਣਾ ਦੀ ਰਹਿਣ ਵਾਲੀ ਸੀ, ਜੋ ਕਿ ਰਾਤ 8 ਵਜੇ ਦੇ ਕਰੀਬ 6 ਲਾਈਨ ਨੂੰ ਪਾਰ ਕਰਦੇ ਸਮੇਂ ਕਿਸੇ ਅਣਪਛਾਤੇ ਵਾਹਨ ਦੀ ਚਪੇਟ ਵਿੱਚ ਆ ਗਈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਕੇ ਉਸ ਦੇ ਪੁੱਤਰ ਨੂੰ ਇਸ ਹਾਦਸੇ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਹਾਈਵੇ ਤੇ ਲੁਧਿਆਣਾ ਦੇ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ ਜਲੰਧਰ ਤੇ, ਕੀ ਕਹਿਣਾ ਚਾਹੁੰਦੇ ਆ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀ ਰੂਟ ਤੇ ਤੈਨਾਤ ਹਾਂ। ਸਾਨੂੰ 8 ਕੁ ਵਜੇ ਕਰੀਬ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਨੇੜੇ ਸਰਜੀਤ ਢਾਬਾ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਸੀ। ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਗਿਆ। ਜਿਹੜੀ ਲੇਡੀ ਦਾ ਨਾਮ ਹੈਗਾ ਜੀ ਸੰਤੋਸ਼ ਕੌਰ, ਵਾਈਫ ਆਫ ਹਰਵੰਸ ਸਿੰਘ, ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੇ ਆ ਇਹ। ਇਹਨਾਂ ਦਾ ਬੇਟਾ ਵਿੱਕੀ ਆ, ਉਹਨਾਂ ਇਨਫੋਰਮ ਹੋ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਮੌਕੇ ਤੇ ਥਾਣਾ ਫਿਲੌਰ ਹਾਜ਼ਰ ਆਏ।
ਕਿੰਨੀ ਕੁ ਉਮਰ ਹੈ ਇਹਦੀ?
50 ਸਾਲ ਤੋਂ ਉੱਪਰ ਹੀ ਆ ਜੀ।
ਕਿੰਨੇ ਕੁ ਵਜੇ ਨਾਲ ਹਾਦਸਾ ਹੋਇਆ ਇਹ?
ਸਾਨੂੰ 8 ਵਜੇ ਫੋਨ ਆਇਆ ਜੀ, ਉਸ ਤੋਂ ਪਹਿਲਾਂ ਹੋਇਆ ਹੋਊਗਾ ਜੀ।
ਕੀ ਪਰਿਵਾਰ ਨਾਲ ਸੰਪਰਕ ਹੋ
ਉਹ ਪਰਿਵਾਰ ਨਾਲ ਹੋ ਗਿਆ ਜੀ, ਇਹਨਾਂ ਦੇ ਬੇਟੇ ਨਾਲ ਸੰਪਰਕ ਹੋ ਗਿਆ ਜੀ, ਉਹ ਚੱਲ ਪਿਆ ਲੁਧਿਆਣੇ ਤੋਂ।
ਅੱਛਾ, ਬੋਡੀ?
ਬੋਡੀ ਹਸਪੀਟਲ ਭੇਜਤੀ ਆ ਜੀ, ਸਿਵਲ ਫਿਲੌਰ।
ਫਿਲੌਰ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਮਹਿਲਾ ਦੀ ਦਰਦਨਾਕ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਪਹਿਚਾਣ ਸੰਤੋਸ਼ ਕੁਮਾਰ ਪਤਨੀ ਹਰਵੰਸ ਸਿੰਘ ਵਜੋਂ ਹੋਈ ਹੈ, ਜੋ ਕਿ ਸ਼ਿਮਲਾਪੁਰੀ ਲੁਧਿਆਣਾ ਦੀ ਰਹਿਣ ਵਾਲੀ ਸੀ, ਜੋ ਕਿ ਰਾਤ 8 ਵਜੇ ਦੇ ਕਰੀਬ 6 ਲਾਈਨ ਨੂੰ ਪਾਰ ਕਰਦੇ ਸਮੇਂ ਕਿਸੇ ਅਣਪਛਾਤੇ ਵਾਹਨ ਦੀ ਚਪੇਟ ਵਿੱਚ ਆ ਗਈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਕੇ ਉਸ ਦੇ ਪੁੱਤਰ ਨੂੰ ਇਸ ਹਾਦਸੇ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਹਾਈਵੇ ਤੇ ਲੁਧਿਆਣਾ ਦੇ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ ਜਲੰਧਰ ਤੇ, ਕੀ ਕਹਿਣਾ ਚਾਹੁੰਦੇ ਆ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀ ਰੂਟ ਤੇ ਤੈਨਾਤ ਹਾਂ। ਸਾਨੂੰ 8 ਕੁ ਵਜੇ ਕਰੀਬ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਨੇੜੇ ਸਰਜੀਤ ਢਾਬਾ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਸੀ। ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਗਿਆ। ਜਿਹੜੀ ਲੇਡੀ ਦਾ ਨਾਮ ਹੈਗਾ ਜੀ ਸੰਤੋਸ਼ ਕੌਰ, ਵਾਈਫ ਆਫ ਹਰਵੰਸ ਸਿੰਘ, ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੇ ਆ ਇਹ। ਇਹਨਾਂ ਦਾ ਬੇਟਾ ਵਿੱਕੀ ਆ, ਉਹਨਾਂ ਇਨਫੋਰਮ ਹੋ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਮੌਕੇ ਤੇ ਥਾਣਾ ਫਿਲੌਰ ਹਾਜ਼ਰ ਆਏ।
ਕਿੰਨੀ ਕੁ ਉਮਰ ਹੈ ਇਹਦੀ?
50 ਸਾਲ ਤੋਂ ਉੱਪਰ ਹੀ ਆ ਜੀ।
ਕਿੰਨੇ ਕੁ ਵਜੇ ਨਾਲ ਹਾਦਸਾ ਹੋਇਆ ਇਹ?
ਸਾਨੂੰ 8 ਵਜੇ ਫੋਨ ਆਇਆ ਜੀ, ਉਸ ਤੋਂ ਪਹਿਲਾਂ ਹੋਇਆ ਹੋਊਗਾ ਜੀ।
ਕੀ ਪਰਿਵਾਰ ਨਾਲ ਸੰਪਰਕ ਹੋ
ਉਹ ਪਰਿਵਾਰ ਨਾਲ ਹੋ ਗਿਆ ਜੀ, ਇਹਨਾਂ ਦੇ ਬੇਟੇ ਨਾਲ ਸੰਪਰਕ ਹੋ ਗਿਆ ਜੀ, ਉਹ ਚੱਲ ਪਿਆ ਲੁਧਿਆਣੇ ਤੋਂ।
ਅੱਛਾ, ਬੋਡੀ?
ਬੋਡੀ ਹਸਪੀਟਲ ਭੇਜਤੀ ਆ ਜੀ, ਸਿਵਲ ਫਿਲੌਰ।